ਪੰਜਾਬ ਵਿੱਚ ਚੱਲ ਰਿਹਾ ਹੈਗਾ। ਪਿਛਲੀ ਵਾਰ 2023 ਚ ਵੀ ਹੜ੍ਹ ਆਏ ਸੀ, ਪੰਜਾਬ ਸਰਕਾਰ ਦਾ ਵਾਅਦਾ ਕੀਤਾ ਸੀ ਸੀਐਮ ਨੇ ਕਿ ਬੱਕਰੀਆਂ ਮੁਰਗਿਆਂ ਦਾ ਵੀ ਮੁਆਵਜ਼ਾ ਦਾ ਗਿਰਦੌਰੀਆਂ ਕਰਾਂਗੇ। ਲੱਗਦਾ ਕਿ ਹੁਣ ਜਿਹੜੇ ਹੜ੍ਹਾਂ ਦਾ ਮਾਰ ਪੰਜਾਬ 'ਚ ਝੇਲ ਰਿਹਾ, ਇਹ ਮੁਆਵਜ਼ਾ ਮਿਲੇਗਾ ਪੰਜਾਬ ਸਰਕਾਰ ਵੱਲੋਂ?
ਨਹੀਂ ਜੀ, ਕੁਝ ਨਹੀਂ। ਸਾਨੂੰ ਭਗਵੰਤ ਮਾਨ ਤੋਂ ਤਾਂ ਆਸ ਹੀ ਹੈ ਨਹੀਂ ਕੋਈ। ਜਦੋਂ 23 ਵਾਲੀ ਗੱਲ ਤੁਸੀਂ ਕਰਦੇ ਹੋ, 23 ਵਾਲੀਆਂ ਸੜਕਾਂ ਤਾਂ ਅਜੇ ਤੱਕ ਨਹੀਂ ਬਣੀਆਂ, ਟੁੱਟੀਆਂ ਪਈਆਂ ਨੇ। ਆ ਸਾਡੇ ਇਲਾਕੇ 'ਚ ਰੌੜ ਦੇ ਕੋਲ ਆ, ਉੱਥੇ ਮੇਰੇ ਖਿਆਲ ਇਹਨਾਂ ਤੋਂ ਉਹ ਪਈ ਨਹੀਂ, ਸਾਲੀ ਬੱਜਰੀ ਵੀ ਨਹੀਂ ਪਈ ਉੱਤੇ ਉਹਦੇ, ਉਸੇ ਤਰ੍ਹਾਂ ਹੀ ਪਈਆਂ ਨੇ, ਕੋਈ ਕੁਝ ਨਹੀਂ ਹੋਇਆ। ਸਾਰੇ ਪੰਜਾਬ ਦੇ ਵਿੱਚ ਅਸੀਂ ਘੁੰਮ ਕੇ ਵੇਖਿਆ, ਸਾਰੀਆਂ ਸੜਕਾਂ ਬੇਕਾਰ ਹੋਈਆਂ ਪਈਆਂ ਨੇ। ਮੁਆਵਜ਼ੇ ਦੀ ਗੱਲ ਕਰ ਲਓ, ਮੁਆਵਜ਼ਾ ਇਹਨਾਂ ਨੇ 6500 ਰੁਪਈਆ ਉਦੋਂ ਦਿੱਤਾ, ਕੇਂਦਰ ਕਹਿੰਦਾ ਅਸੀਂ ਭੇਜਿਆ, ਇਹਨਾਂ ਨੇ ਆਪਣਾ ਹਿੱਸਾ ਉਹਦੇ 'ਚ ਨਹੀਂ ਪਾਇਆ ਔਰ ਟੋਟਲ ਲੋਕਾਂ ਤੱਕ ਉਹ ਵੀ ਨਹੀਂ ਪਹੁੰਚਿਆ ਜੀ। ਉਸ ਤੋਂ ਬਾਅਦ ਉਸੇ ਫਸਲ ਦੇ ਉੱਤੇ ਹੀ ਜਿਹੜਾ ਲੋਕਾਂ ਨੇ ਇੱਧਰ ਉੱਧਰੋਂ ਕਰਕੇ ਲਾ ਲਿਆ ਝੋਨਾ, ਜਦੋਂ ਪੱਕਿਆ ਫਿਰ ਗੜਾ ਪੈ ਗਿਆ। ਗੜੇ ਦੇ ਨਾਲ 25-30 ਪਿੰਡਾਂ ਦੀ ਫਸਲ ਐ ਝੰਬੀ ਗਈ, ਬਿਲਕੁਲ ਵੀ ਦਾਣਾ ਨਾ ਰਿਹਾ ਉਹਦੇ 'ਚ। ਉਹਦੇ ਵਾਸਤੇ ਵੀ ਅਸੀਂ ਬੜਾ ਭੱਜ ਨੱਠ ਕੀਤੀ, ਐਗਰੀਕਲਚਰ ਮਿਨਿਸਟਰ ਨੂੰ ਮਿਲੇ, ਡੀਸੀ ਨੂੰ ਕਹਿਤਾ ਜੀ, ਆਹ ਕਰਤਾ, ਉਹ ਕਰਤਾ, ਪੰਜੀ ਨਹੀਂ ਦਿੱਤੀ ਕਿਸੇ ਨੇ। ਉਸ ਤੋਂ ਬਾਅਦ ਫੰਗਸ ਪੈ ਗਈ, ਸਨੌਰ ਏਰੀਆ ਸਬਜ਼ੀ ਦਾ ਘਰ ਆ, ਇਹਦੇ ਤੇ ਫੰਗਸ ਪੈ ਗਈ, ਸਾਰੀ ਸਬਜ਼ੀ ਖਤਮ ਹੋ ਗਈ, ਟਮਾਟਰ ਬਿਲਕੁਲ ਝੁਲਸ ਕੇ ਰੱਖ ਦਿੱਤਾ। ਜਦੋਂ ਉਹਨਾਂ ਲੋਕਾਂ ਨੇ ਸਾਨੂੰ ਦੱਸਿਆ, ਅਸੀਂ ਗਏ ਵੇਖਿਆ ਜਾ ਕੇ, ਲੋਕ ਝੱਲੇ ਨਹੀਂ ਸੀ ਜਾਂਦੇ, ਮਤਲਬ ਇੰਨੀ ਮੁਸੀਬਤ ਦੇ ਵਿੱਚ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਸਨ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਖਰਚਾ ਕਿੰਨਾ ਆ ਰਿਹਾ, ਕਹਿੰਦੇ 1.5 ਲੱਖ ਰੁਪਈਆ ਇੱਕ ਕਿੱਲੇ ਦੇ ਉੱਤੇ ਤਿਆਰ ਕਰਨ ਵਾਸਤੇ ਆਉਂਦਾ ਹੈ। ਅਸੀਂ ਬੜਾ ਜ਼ੋਰ ਲਾਇਆ, ਡੀਸੀ ਦਾ ਕਹਿਤਾ ਜੀ ਗਰਦੌਰੀਆਂ ਕਰੋ, 1 ਰੁਪਈਆ ਨਹੀਂ ਕਿਸੇ ਨੂੰ ਦਿੱਤਾ। ਹੁਣ ਆਸ ਆਪਾਂ ਕੀ ਕਰਦੇ ਹਾਂ, ਜੇ ਕੋਈ ਸ਼ੈ ਆਵੇਗੀ ਤਾਂ ਫਿਰ ਪਤਾ ਲੱਗੂਗਾ, ਓਨਾ ਚਿਰ ਤਾਂ ਐਵੇਂ ਬਸ ਗੱਲਾਂ ਬਾਤਾਂ।
ਧੰਨਵਾਦ।